ਹੁਣ ਦੱਸ ਦੇ ਕੀ ਹੋਇਆ ਵਾ?
ਉਹ ਆ ਗਈ ਆ ਬਾਬਾ, ਦੱਸਦੀ ਆ।
ਹੂੰ।
ਹੌਲੀ ਬੋਲ ਲਿਆ ਕਰੋ ਥੋੜੀ।
ਕੀ ਆਵਾਜ਼ ਕਾਹਦੀ ਆਈ?
ਕੁਛ ਨਹੀਂ, ਉਹ ਸੁੱਤੀ ਡਰ ਗਈ, ਸੁਪਨਾ ਆਇਆ ਖਰੇ ਉਹਨੂੰ।
ਹਾਂ।
ਮੈਨੂੰ ਲੱਗਦਾ ਉਹਨੂੰ ਪਹਿਲਾਂ ਕੁਛ ਚੇਤੇ ਆਉਣ ਡਿਆ ਸੀਗਾ। ਜਿੱਦਾਂ ਮੈਂ ਤੇ ਪੁੱਛਣ ਡਈ ਆ, ਜਿੱਦਾਂ ਤੁਸੀਂ ਨੀ ਦੱਸਦੇ ਵੀ ਨੱਪ ਕੇ ਗਈਆਂ ਸੀ ਕੁੜੀਆਂ, ਬੁੱਢੀਆਂ ਦੋ ਆਈਆਂ ਸੀਗੀਆਂ, ਤੇ ਮੈਂ ਇਹ ਵੀ ਉਦਾਂ ਕਰਦੀ ਵੀ ਮੈਨੂੰ ਦੋ ਦੋ ਇਹ ਦੋ ਤਿੰਨ ਬੁੱਢੀਆਂ ਮੈਨੂੰ ਕੋਈ ਨੱਪ ਗਈਆਂ, ਮੇਰਾ ਕੋਈ ਗਲਾ ਡਈਆਂ ਸੀ ਘੁੱਟਣ, ਏਦਾਂ ਡਈ ਗੱਲਾਂ ਕਰਨ।
ਤੇ ਪੁੱਛਣਾ ਸੀ ਨਾ ਉਹਨੂੰ। ਹਾਂ। ਹਾਂ ਹਾਂ।
ਤੇ ਮੈਂ ਤੇ ਕਿਹਾ ਸੀ ਵੀ ਚੇਤੇ ਕਰ ਕੀ ਪਤਾ ਚੇਤੇ ਆ ਜੇ ਕੁਛ ਇਹਨੂੰ, ਪਰ ਇਹਨੂੰ ਜਦੋਂ ਜ਼ਿਆਦਾ ਚੇਤੇ ਕਰਦੀ ਤੇ ਜੀ ਨੂੰ ਕੁੱਖ ਹੁੰਦਾ ਸੀਗਾ।
ਹੂੰ।
ਫਿਰ ਉਹ ਨਾ ਹੋਵੇ ਕਿਤੇ ਹੋਰ ਕੋਈ ਬਿਪਤਾ ਪਾ ਲਈਏ ਉੱਤੇ, ਫਿਰ ਮਸਾਂ ਠੀਕ ਹੋਣ ਡਈ ਆ।
ਠੀਕ ਆ, ਠੀਕ ਆ। ਤੇ ਫਿਰ ਇਹਦਾ ਇਹਦਾ ਮਤਲਬ ਵੀ ਦਵਾਈ ਦਾ ਅਸਰ ਹੋਣ ਡਿਆ ਵਾ, ਹਨਾ?
ਹੁੰਦਾ। ਹੂੰ।
ਠੀਕ ਆ।
ਕੀ ਪਤਾ ਇਹਨੂੰ ਹੁਣ ਚੇਤਾ ਹੀ ਆ ਜੇ ਕੁਛ।
ਚੇਤਾ ਮੈਂ ਕਹਿਣ ਡਿਆ ਵਾ ਵੀ ਇਹਨੂੰ ਜਦੋਂ ਹੁਣ ਕਿਤੇ ਬਹੂਗੀ ਨਾ, ਇਹਨੂੰ ਬਾਰ-ਬਾਰ ਪੁੱਛਣੀ ਭਲਾ ਉਹ ਗੱਲਾਂ ਦੱਸਦੀ ਆ।
ਮੈਂ ਤਾਂ ਨਹੀਂ ਪੁੱਛਦੀ ਜ਼ਿਆਦਾ, ਕਿਤੇ ਜਿਹੜੀ ਠੀਕ ਹੋਣ ਡਈ ਆ ਹੋਰ ਨਾ ਕਿਤੇ ਹੋ ਜੇ।
ਨਹੀਂ, ਜਦੋਂ ਠੀਕ ਹੋਵੇ, ਜਦੋਂ ਮਤਲਬ ਚੰਗੀ ਭਲੀ ਬੈਠੀ ਹੋਵੇ ਨਾ, ਉਦੋਂ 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 ਉਸ
ਚਲ ਕੋਈ ਨਹੀਂ, ਪੁੱਛਾਂਗੇ।
ਹੂੰ।
ਸੱਸ ਨੀ, ਮੈਂ ਇੱਕ ਨਾਟਕ ਵੇਖਿਆ ਸੀ, ਕੁੜੀ ਦੇ ਸੱਟ ਲੱਗ ਜਾਂਦੀ ਤੇ ਉਹਦੀ ਯਾਦਾਸ਼ਤ ਚਲ ਜਾਂਦੀ ਆ, ਮੁੜ ਕੇ ਉਹਦੀ ਫੇਰ ਉੱਥੇ ਹੀ ਸੱਟ ਲੱਗਦੀ ਤੇ ਯਾਦਾਸ਼ਤ ਵਾਪਸ ਆ ਆ ਜਾਂਦੀ ਆ।
ਹੂੰ। ਹੂੰ।
ਅਸੀਂ ਵੀ ਨਾ ਇਹਦੇ ਏਦਾਂ ਕਰਕੇ ਵੇਖੀ ਨਾ ਉਹਦੇ।
ਪਾਗਲ ਆ ਤੂੰ? ਉਹ ਨਾਟਕ ਵਾ ਇਹ ਨਾਟਕ 'ਚ ਤੈਨੂੰ ਪਤਾ ਕੀ ਕੁਛ ਦੱਸ ਦਿੰਦੇ ਆ ਬਾਅਦ 'ਚ ਦਿਮਾਗ ਜਨਾਨੀਆਂ ਦਾ ਆਉਣਗੇ। ਤੇ ਮੇਰੀ ਗੱਲ ਸੁਣ ਲੈ ਇੱਕ, ਮੈਂ ਘਰ ਨਾ ਹੋਵਾਂ ਤੇ ਕਿਤੇ ਮੇਰੇ ਮਗਰੋਂ ਏਦਾਂ ਨਾ ਕੰਡਾ ਵੀ ਵੀ ਤੂੰ ਕਿਤੇ ਫੜ ਕੇ ਡਾਂਗ ਉਹਦੇ ਸਿਰ 'ਚ ਮਾਰੀ ਹੋਵੇ ਵੀ ਚੱਲ ਮੈਂ ਉਹਦੀ ਯਾਦਦਾਸ਼ਤ ਵਾਪਸ ਲਿਆਉਣੀ ਆ। ਠੀਕ ਆ? ਯਾਦਦਾਸ਼ਤ ਵਾਪਸ ਲਿਆਉਂਦੀ ਲਿਆਉਂਦੀ ਕਿਤੇ ਉਹਨੂੰ ਕੁੜੀ ਨੂੰ ਨਾ ਗੱਡੀ ਚਾੜਦੀ।
ਮੈਂ ਸ਼ੁਦੈਣ ਥੋੜੀ ਆ, ਮੈਂ ਤੇ ਉਦਾਂ ਹੀ ਗੱਲ ਕੀਤੀ ਤੁਹਾਡੇ ਨਾਲ ਵੀ ਨਾਟਕ 'ਚ ਵੇਖਿਆ ਏਦਾਂ, ਕੀ ਪਤਾ ਹੋਵੇ ਏਦਾਂ ਹੀ।
ਆਹੋ। ਆਹੋ, ਤੇ ਨਾਟਕ ਵੇਖ ਕੇ ਤੇ ਜਨਾਨੀਆਂ ਬਾਅਦ 'ਚ ਉਦਾਂ ਹੀ ਕਰਦੀਆਂ ਵਾ ਨਾ, ਪਤਾ ਮੈਨੂੰ। ਠੀਕ ਆ? ਜਾ ਵੇਖ ਉਹਦੇ ਲਾਗੇ ਜਾ।
ਮੈਂ ਤੇ ਉਦਾਂ ਗੱਲ। ਚੱਲ ਠੀਕ ਆ, ਵੇਹਨੀ ਆ ਮੈਂ।
ਆਹੋ। ਇਹਦਾ ਵੀ ਕੁੱਖ ਪਤਾ ਨਹੀਂ ਬਾਬਾ, ਸਹੀ ਗੱਲ ਵਾ।
ਬੱਲੇ ਬੱਲੇ, ਮੈਂ ਤੇ ਅੱਜ ਵੇਖ ਛੜਿਆ ਵੀ ਹੈਂ ਬੰਦੇ ਦੀ ਤੇ ਚੱਲਦੀ ਨਹੀਂ ਮਾਸਾ ਵੀ ਘਰ 'ਚ।
ਸਾਰਾ ਕਸੂਰ ਤੁਹਾਡਾ ਵਾ।
ਉਹ ਮੈਂ ਤਾਂ ਕਿਹਾ ਫੇਰ ਚੱਲ ਲੋਕਾਚਾਰੀ ਘੜੀ ਹੋ ਆਉਂਦੇ ਆ, ਤੂੰ ਵੀ ਮੇਰਾ ਕਸੂਰ ਕੱਢੀ ਜਾ।
ਹੁਣ ਚੰਗੇ ਰਹੇ ਬੇਇੱਜ਼ਤੀ ਕਰਾਈ ਹੈ, ਕੀ ਲੋੜ ਸੀ ਜਾਣ ਦੀ? ਸਾਡੀਆਂ ਤੇ ਬਾਹਾਂ ਆਕੜੀਆਂ ਉਹਨਾਂ ਤੋਂ ਬਿਨਾਂ।
ਜੇ ਸਾਡੀ ਹੋਈ ਹੈ ਤਾਂ ਉਹਨਾਂ ਦੀ ਕਿਹੜੀ ਨਹੀਂ ਹੋਈ? ਉਹਨਾਂ ਦੀ ਵੀ ਤੇ ਕਰਕੇ ਆਏ ਆ।
ਜੇ ਉਹ ਜਨਾਨੀ ਨੂੰ ਅਕਲ ਹੁੰਦੀ ਤੇ ਘਰ ਗਿਆਂ ਦੇ ਇਦਾਂ ਹੀ ਗਲ ਪੈਂਦੀ?
ਉਹ ਕੰਟਰੋਲ ਹੈ ਨੀਗਾ ਉਹਦਾ, ਉਹਦਾ ਘਰ ਵਾਲਾ ਵਾ, ਉਹਦੇ ਉਹਦੇ ਅੱਗੇ ਅੱਗੇ ਤੁਰਿਆ ਫਿਰਦਾ ਵਾ, ਉਹਨੂੰ ਤਾਂ ਮਤਲਬ ਹੀ ਕੋਈ ਨਹੀਂਗਾ। ਡਰਦਾ ਉਹਦੇ ਕੋਲੋਂ।
ਮੇਰੇ ਹਿਸਾਬ ਨਾਲ ਤਾਂ ਨਾ ਉਹ ਉਹਨੂੰ ਕਹਿ ਦਿੰਦਾ ਵਾ ਤੇ ਉਹ ਅੱਗੇ ਲੱਗ ਜਾਂਦੀ।
ਉਹ ਡਰਦਾ ਫਿਰਦਾ ਉਹਦੇ ਕੋਲੋਂ। ਵੇਖ ਕਿਦਾਂ ਦੀ ਇਹਨਾਂ ਦੀ ਸੋਚ ਆ, ਅਸੀਂ ਘਰ ਹਿਰਖ ਕਰਨ ਗਏ ਆ ਤੇ ਅੱਗੋਂ ਗਲ ਪੈਣ ਡਏ ਆ। ਇਦਾਂ ਦਾ ਵੀ ਬੰਦਾ ਕਹੂੰ ਹੈ ਕੋਈ ਇਸ ਜ਼ਮਾਨੇ 'ਚ ਭਲਾ?
ਅਸੀਂ ਤੇ ਕਹਿਣਾ ਸੀ ਵੀ ਅਸੀਂ ਪਾਣੀ ਨਹੀਂ ਪੀਣਾ, ਉਹਨਾਂ ਨੇ ਕਿਤੇ ਪਾਣੀ ਛੱਡ ਕੇ ਉਹਨਾਂ ਦਾ ਸਾਡੇ ਸਿਰ 'ਚ ਸਵਾਹ ਪਾਤੀ ਅੱਗੋਂ ਘਰ ਗਿਆਂ ਦੇ।
ਪਾਣੀ ਡਈ ਆ ਪੁੱਛਣ। ਉਹ ਚੱਲ ਕੋਈ ਗੱਲ ਨਹੀਂ, ਖਹਿੜਾ ਛੁੱਟਾ।
ਫੇਰ ਜਾਇਓ, ਫੇਰ ਬੇਇੱਜ਼ਤੀ ਕਰਾਇਓ, ਚੰਗਾ ਤੁਹਾਨੂੰ ਆਦਤ ਪੈ ਗਈ ਹੈ।
ਉਹ ਬਾਬਾ ਠੰਡੀ ਰਹਿ ਹੁਣ, ਜੇ ਤੈਨੂੰ ਮੈਂ ਲੈ ਹੀ ਗਿਆ ਤੇ ਜੇ ਤੇਰੀ ਹੋਈ ਤੇ ਮੈਨੂੰ ਕਿਹੜੇ ਉਹਨਾਂ ਫੁੱਲ ਪਾਏ ਆ? ਉਹ ਗੱਲ ਕਰੀ ਜਾਨੀ ਆ ਘੜੀ ਕੁ ਪਿੱਛੋਂ।
ਜੇ ਮੈਂ ਆਂਦੀ ਨਾ ਮੈਂ ਨਹੀਂ ਜਾਣਾ ਤਾਂ ਐਦਾਂ ਮੂੰਹ ਕਰਨਾ ਹੈ ਤੁਸੀਂ, ਫੇਰ ਤੁਸੀਂ ਨਾ ਮੂੰਹ ਵੱਟ ਕੇ ਬਹਿ ਜਾਣਾ ਸੀ, ਦਸ ਦਿਨ ਤੁਹਾਡੇ ਲੰਘ ਜਾਣੇ ਸੀਗੇ। ਹੁਣ ਚੱਲ ਲੈ ਗਏ ਜੇ ਤੇ ਠੰਡ ਤੇ ਪੈ ਗਈ ਨਾ ਤੁਹਾਨੂੰ।
ਪਤਾ ਨਹੀਂ ਮੇਰੇ ਤੇ ਕਿਹੜੀ ਗੱਲੋਂ ਗੁੱਸਾ ਕੱਢੀ ਜਾਂਦੀ ਆ।
ਤੇ ਗੁੱਸਾ ਨਾ ਕਰਾਂ ਤਾਂ ਹੋਰ ਕੀ ਕਰਾਂ?
ਹੁਣ ਚੁੱਪ ਵੀ ਕਰ।
ਚੁੱਪ ਕਿੱਦਾਂ ਕਰਾਂ? ਕਿੱਦਾਂ ਕੁੜੀ ਨੂੰ ਖੱਪਦੀ ਤੇ ਸਾਡੀ ਦਾ ਕੋਈ ਦੁੱਖ ਨਹੀਂ ਉੱਥੇ।
ਚੱਲ ਹੁਣ ਪਤਾ ਲੱਗਾ ਨਾ ਜਦੋਂ ਆਪਣੇ ਸਿਰ ਤੇ ਸੱਟ ਪਈ ਆ ਵੀ ਆਹ ਦੁੱਖ ਹੁੰਦਾ ਵਾ ਆਪਣੀਆਂ ਧੀਆਂ ਦਾ।
ਮਰ ਚੱਲੀ ਆ ਹੁਣ ਆਪਣੀ ਕੁੜੀ ਨੂੰ ਰੋਂਦੀ ਆ ਤੇ ਸਾਡੀ ਕੁੜੀ ਵਾਧੂ ਸੀਗੀ।
ਤੇ ਰੋਈ ਜਾਏ ਫਿਰ ਰੋਂਦੀ ਆ, ਤੇ ਅਸੀਂ ਤੇ ਫੇਰ ਰੱਬ ਤਰਸੀ ਗਏ ਹਾਂ ਵੀ ਚੱਲ ਮਾੜੀ ਗੱਲ ਹੋਈ ਆ, ਚਲੋ ਘੜੀ ਉਹਨਾਂ ਨੇ ਮੱਥੇ ਲੱਗ ਆਉਂਦੇ ਆ।
ਮੈਂ ਤਾਂ ਨਹੀਂ ਇਹ ਵੀ ਮਰ ਜਾਂਦੀ ਨਾਲ ਹੀ
ਇਹ ਮਰ ਜਾਂਦੀ ਤੇ ਸਿਆਪਾ ਨਾ ਮੁੱਕ ਜਾਂਦਾ ਸਾਰਾ।
ਤੇ ਸਿਆਪਾ ਮੁੱਕ ਜਾਂਦਾ ਇਹਨਾਂ ਦੇ ਘਰ ਦਾ।
ਉਹ ਚੱਲ ਜਾ ਪਾਣੀ ਧਾਣੀ ਆਪ ਪੀਣ ਵਾਲੇ ਮੈਨੂੰ ਵੀ ਲਿਆ ਕੇ ਪਿਆਲ।
ਅੱਗੋਂ ਵੇਖਿਆ, ਚੱਲ ਜਾਓ ਸਾਡੇ ਘਰੋਂ, ਨਿਕਲ ਜਾਓ ਸਾਡੇ ਘਰੋਂ। ਇਹਨੂੰ ਸ਼ਰਮ ਹੀ ਹੈ ਨੀ ਗੀ ਵੀ ਘਰ ਦੀਆਂ ਨੂੰ ਏਦਾਂ ਨਹੀਂ ਕਹੀਦਾ। ਸੱਤ ਬਗਾਨਾ ਆ ਜਾਏ ਨਾ, ਉਹਨੂੰ ਵੀ ਆਖੀਦਾ ਬਹਿ ਜਾਓ ਪਾਣੀ ਪੀ ਕੇ ਜਾਇਓ।
ਉਹ ਜੇ ਕੋਈ ਅਕਲ ਵਾਲਾ ਹੋਏ ਤੇ ਤਾਂ ਹੀ ਆ ਨਾ, ਬੇਅਕਲੀ ਤੇ ਤਾਂ ਹੀ ਇਦਾਂ ਦੀਆਂ ਗੱਲਾਂ ਕਰਦੀ ਆ।
ਇਹਦਾ ਏਡੀ ਜ਼ਬਾਨ ਵਾ ਇਹਦੀ।
ਇਹਦੀ ਜ਼ਬਾਨ ਨੇ ਤੇ ਸਾਰੇ ਪਵਾੜੇ ਪਾਏ ਆ।
ਮੈਂ ਤਾਂ ਕਹਿੰਨੀ ਆ ਇਹ ਕਿਤੇ ਜਾਂਦਿਆਂ ਨੂੰ ਇਹ ਵੀ ਮੇਰੀਆਂ ਅੱਖਾਂ ਸਾਹਮਣੇ ਨਾ ਦਿਖਦੀ ਕਲਹਿਣੀ ਕਿਤੇ। ਮੇਰੇ ਜੋਗੀ ਰੱਖੀ ਸੀ, ਮੇਰੀ ਧੀ ਨੂੰ ਲੈ ਕੇ ਬਹਿ ਗਈ ਆ।
ਚੱਲ ਕੋਈ ਨਹੀਂ, ਰੱਬ ਵੇਂਹਦਾ ਵਾ, ਜੇ ਸਾਨੂੰ ਦੁਖੀ ਕੀਤਾ ਸੀ ਆਪ ਵੀ ਤੇ ਦੁਖੀ ਆ ਨਾ, ਸੁੱਖ ਤਾਂ ਨਹੀਂ ਲੈਣ ਡਈ।
ਕੀ ਪਤਾ ਵਿਚਾਰੀ ਕਿਹੜੀ ਹਾਲਤ 'ਚ ਹੋਊਗੀ, ਹੈਗੀ ਆ ਜਾਂ ਹੈ ਨਹੀਂ ਆ। ਇਹਨੇ ਨਾ ਖੱਤੀ ਨੇ ਸਾਰਾ ਕੁਝ, ਮੈਂ ਤਾਂ ਹੀ ਕਿਹਾ ਨਾ, ਮੈਂ ਸਾਰਾ ਕੁਝ ਸਾਹਮਣੇ ਕਰਕੇ ਤਾਂ ਵੀ ਰੋਂਦੀ ਤੁਹਾਡੇ ਵੱਲ ਵੇਖ ਜਿਹਦੇ ਹੱਥ 'ਚ ਕੱਖ ਵੀ ਨਹੀਂ ਆਇਆ।
ਚੱਲ ਕੋਈ ਗੱਲ ਨਹੀਂ, ਜਿਹੜਾ ਕਿਸੇ ਲਈ ਟੋਇਆ ਪੁੱਟਦਾ ਵਾ ਆਪ ਵੀ ਡਿੱਗਦਾ ਵਿੱਚ, ਡਿੱਗ ਤੇ ਪਈ ਆ ਹੁਣ, ਰੱਬ ਤੇ ਵੇਖਣ ਡਿਆ ਉੱਤੇ। ਤੂੰ ਇੰਨਾ ਖਾਪਨਾ ਜਾ ਰੋਟੀ ਰਾਟੀ ਬਣਾ, ਨਾਲੇ ਪਾਣੀ ਪੂਣੀ ਪੀ ਤੇ ਮੈਨੂੰ ਵੀ ਲਿਆ ਕੇ ਪਿਆਲ ਕੋ।
ਸਾਰਾ ਕਸੂਰ ਇਹਦਾ ਹੀ, ਇਹੋ ਹੀ ਨਹੀਂ ਉੱਥੇ ਕੁੜੀ ਨੂੰ ਵਸਣ ਦਿੰਦੀ। ਹੁਣ ਕਹਿੰਦੇ ਕੁੜੀ ਤੇ ਅੰਦਰੇ ਅੰਦਰੇ ਟੈਨਸ਼ਨ ਲੈਂਦੀ। ਜੇ ਕੁੜੀ ਟੈਨਸ਼ਨ ਲੈਣ ਵਾਲੀ ਹੁੰਦੀ ਤਾਂ ਆਪਣੇ ਘਰ ਨਾ ਵਸਦੀ।
ਆਹ ਟੈਨਸ਼ਨ ਲੈਂਦੀ ਆ।
ਮੱਤ ਤਾਂ ਮਾਂ ਤੇ ਹੀ ਗਈ ਨਾ, ਜਿੱਦਾਂ ਦੀ ਮਾਂ ਨੂੰ।
ਜਿੱਦਾਂ ਇਹਨੇ ਕਿਹਾ ਉਦਾਂ ਹੀ ਉਹਨੇ ਕੀਤਾ, ਠੀਕ ਆ ਕਿ ਨਹੀਂ? ਕੀ ਪਤਾ ਮੁੜ ਕੇ ਕੀ ਹੋਇਆ ਤੇ ਕੀ ਨਹੀਂ ਹੋਇਆ, ਜਿਹੜੀ ਦਵਾਈ ਖਾ ਕੇ ਤੇ ਗਾਂਹ ਹੋਈ ਆ।
ਇੱਕ ਮੈਂ ਕਹਾਂ, ਜਿੰਨਾ ਕਸੂਰ ਹੁੰਦਾ ਨਾ ਜਦੋਂ ਕੁੜੀਆਂ ਵਿਆਹ ਦੀਆਂ, ਮਾਵਾਂ ਦਾ ਹੁੰਦਾ, ਮਾਵਾਂ ਨਹੀਂ ਵਸਣ ਦਿੰਦੀਆਂ।
ਫਿਰ ਗੱਲ ਤੇ ਆ ਹੋਈ ਆ ਨਾ, ਕੋਈ ਸਮਝੇ ਤੇ ਤਾਂ ਹੀ ਆ ਨਾ।
ਜੇ ਚੰਗੀ ਮੱਤ ਮਾਂ ਦੇਵੇ ਨਾ ਤੇ ਧੀ ਵਸ ਕੇ ਵੀ ਆਵੇ।
ਵਿਆਹ ਕਰਾ ਕੇ ਸਹੁਰੇ ਚੱਲ ਜਾਂਦੀਆਂ, ਮੁੜ ਕੇ ਫਿਰ ਮਾਂ ਦੀ ਤੇ ਪਿਓ ਦੀ ਮੰਨੀ ਜਾਂਦੀਆਂ ਵਾ।
ਚੌਵੀ ਘੰਟੇ ਦੇ ਤੇਰੇ ਦੀ ਫੋਨ ਤੇ ਚੰਬੜੀ ਰਹਿਣਾ।
ਚੱਲ ਜੇ ਕੋਈ ਚੰਗੀ ਸਲਾਹ ਦਿੰਦਾ ਫਿਰ ਤੇ ਮੰਨੋ। ਪਹਿਲਾਂ ਲੋਕੀ ਵਿਆਹ ਲੈਂਦੇ ਆ ਤੇ ਮੁੜ ਕੇ ਪੰਪ ਦੇਈ ਜਾਂਦੇ, ਮਗਰੋਂ ਪਤਾ ਨਹੀਂ ਕੀ ਕਰਦੇ ਆ।
ਆ ਸਰਜਣ ਫੋਨ ਇਹ ਲੈ ਕੇ ਬਹਿਣ ਡਏਗੀ, ਨਿੱਕੀ ਨਿੱਕੀ ਗੱਲ ਕਰਦੀ ਹੋਈ ਬੀਤੀ ਕੱਢ।
ਉਹ ਫੋਨ ਥੋੜਾ ਆਂਦੇ ਆ ਵੀ ਗਲਤ ਗੱਲ ਕਰੋ, ਫੋਨ ਤੇ ਆ ਗਏ ਇੱਕ ਗੱਲ ਕਰਨ ਵਾਸਤੇ। ਹੁਣ ਗੱਲ ਨੂੰ ਜਿੱਦਾਂ ਮਰਜ਼ੀ ਕਰ ਲਓ, ਉਹਦੇ ਆਪਣੀ ਮਰਜ਼ੀ ਆ ਨਾ, ਜਿੱਦਾਂ ਨੂੰ ਮਰਜ਼ੀ ਘੁਮਾ ਲਓ।
ਇਹ ਵੀ ਇਹ ਵੀ ਚੰਗਿਆਂ ਵਾਸਤੇ ਆ। ਇਹ ਜਿਹੜੀਆਂ ਤੇਰੀਆਂ ਚਵਲਾਂ ਜਨਾਨੀਆਂ ਹੋਈਆਂ, ਉਹਨਾਂ ਵਾਸਤੇ ਥੋੜੇ ਹੁੰਦੇ ਫੋਨ। ਨਿੱਕੀ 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 ਅਗਲੇ ਦੇ ਕੰਨੀ ਗੱਲ ਪਾਈ ਜਾਓ, ਅਗਲੇ ਦੇ ਘਰ ਟਾਈਮ ਲੰਘਣਾ ਤੇ ਤਾਂ ਵੀ ਨਾ ਲੰਘੇ।
ਹਰ ਗੱਲ ਨਿੱਕੀ ਮੋਟੀ ਦੱਸੀ ਜਾਣੀ ਆ, ਜਾ ਹੋਇਆ, ਜੋ ਹੋਇਆ, ਅੱਜ ਫਲਾਨ ਹੋਇਆ, ਅੱਜ ਢੀਂਗ ਹੋਇਆ। ਚਲੋ
ਮੈਂ ਤਾਂ ਨਹੀਂ ਸ਼ੁਕਰ ਹੀ ਹੋਇਆ ਇਹਦੀ ਧੀ ਦੇ ਅੱਗੇ ਆਈਆਂ ਤੇ ਮੇਰੇ ਵੀ ਕਲੇਜੇ ਨੂੰ ਠੰਡ ਪਈ।
ਉਹ ਚੱਲ ਨਾ ਇਦਾਂ ਕਹਿ, ਨਹੀਂ ਚੰਗੇ ਲੱਗੀਦਾ। ਮੈਂ ਤੈਨੂੰ ਕਿੰਨੀ ਵਾਰੀ ਕਿਹਾ ਰੱਬ ਤੋਂ ਡਰਿਆ ਕਰ।
ਉਹ ਰੱਬ ਕੋਈ ਡਰਨ ਡਈ ਆ, ਨਹੀਂ ਤੇ ਜਾ ਕੇ ਇਹਨਾਂ ਦੀਆਂ ਲੀਰਾਂ ਨਾ ਲਾ ਕੇ ਆਉਂਦੀ।
ਚੱਲ ਨਾ ਖੱਪ ਜਾ, ਜਾਂ ਆਪਣਾ ਕੰਮ ਕਰ ਕਰ ਜਾ ਕੇ ਹੋ ਜਾਗਾ, ਐਵੇਂ ਨਾ ਖਪਿਆ ਕਰ। ਉੱਪਰ ਵਾਲਾ ਠੀਕ ਹੀ ਕਰੂ ਜੋ ਕਰੂ।
ਮੰਮੀ, ਲੈ, ਤੁਸੀਂ ਇੱਧਰ ਬੈਠੇ ਹੋ?
ਆ ਗਿਆ ਵਾ?
ਹਾਂਜੀ, ਮੈਨੂੰ ਇਹ ਦੱਸੋ ਵੀ ਕੀ ਗੱਲ ਹੋਈ ਹੈ?
ਅੱਛਾ
ਜੇ ਮੈਂ ਡੈਡੀ ਨੂੰ ਕਵਾਇਆ ਤੇ ਉਹ ਵੀ ਨਹੀਂ ਕੋਈ ਮੇਰੇ ਨਾਲ, ਤੁਸੀਂ ਵੀ ਇੱਥੇ ਬੈਠੇ ਹੋ ਇਕੱਲੇ।
ਵੇ ਗੱਲ ਕਾਦੀ ਹੋਣੀ ਆ, ਅੱਜ ਉਹ ਆਏ ਸੀਗੇ ਤੇਰੇ ਸੱਸ ਸਹੁਰਾ।
ਆ ਗਿਆ ਚੇਤਾ ਉਹਨਾਂ ਨੂੰ?
ਆ ਗਿਆ, ਮੈਂ ਵੀ ਚੰਗੇ ਹੌਲੇ ਕਰਕੇ ਕੱਢੇ ਆ। ਤੇ ਜਿਹੜੀਆਂ ਉਹਨਾਂ ਦੀਆਂ ਜ਼ਬਾਨਾਂ ਸੀ ਨਾ, ਉਹ ਵੀ ਸੁਣਨੀ ਵਾਲੀਆਂ ਸੀ ਪੁੱਤ। ਜੇ ਤੂੰ ਇੱਥੇ ਹੁੰਦਾ ਨਾ, ਹੱਥੋਂ ਪਾਈ ਤੱਕ ਕੰਮ ਚੱਲ ਜਾਣਾ ਸੀਗਾ।
ਅੱਛਾ।
ਤੈਨੂੰ ਮੈਂ ਕੀ ਦੱਸਾਂ, ਹੈ ਕਿੰਨੇ ਦਿਨ ਹੋ ਗਏ ਆ, ਅੱਜ ਚੇਤਾ ਆ ਗਿਆ ਮਹਾਂ ਕਿ ਜੇ ਇਹ ਭੈਣ ਜੀ ਬਹੁਤ ਮਾੜਾ ਹੋਇਆ। ਫਿਰ ਮੇਰੇ ਕੋਲ ਤਾਂ ਜੋਕ ਹੋਇਆ ਨਾ, ਮੈਂ ਤੇ ਪਿੰਦਰ ਸਭ ਕੁਛ ਕੀਤਾ ਹੀ ਅੱਜ, ਠੀਕ ਵਾ ਨਾ? ਮੈਨੂੰ ਵੀ ਧੱਪ ਚੜਿਆ ਸੀਗਾ।
ਪਰ ਮੰਮੀ, ਜੇ ਕੋਈ ਘਰ ਆਏ ਤੇ ਇਦਾਂ ਥੋੜਾ ਕਰੀਦਾ।
ਵੇ ਜਿੱਦਣ ਮੇਰੇ ਮੂੰਹ ਤੇ ਗੱਲਾਂ ਕਰਕੇ ਗਈ ਸੀ ਨਾ ਸੱਸ ਤੇਰੀ, ਵੀ ਤੇਰੀ ਧੀ ਨਾਲ ਇਦਾਂ ਹੋਵੇ, ਤੇਰੀ ਧੀ ਨਾਲ ਇਉਂ ਹੋਵੇ, ਮੈਨੂੰ ਤੇ ਉਹੋ ਹੀ ਮਿਹਣੇ ਯਾਦ ਆਈ ਜਾਂਦੇ ਆ। ਜੋ ਕੁਛ ਉਹਨੇ ਕਰ ਛੱਡਿਆ ਵਾ, ਚੰਗਾ ਥੋੜੀ ਕੀਤਾ।
ਉਹ ਮੰਮੀ, ਕਿਸੇ ਦੇ ਆਖਿਆਂ ਥੋੜੀ ਕੁਝ ਹੁੰਦਾ ਹੈ।
ਪਰ ਜਿਹੜੇ ਬੋਲ ਮੂੰਹ ਚ ਨਿਕਲੇ ਆ, ਕਿੰਨੀਆਂ ਜ਼ਬਾਨਾਂ ਬੋਲੀਆਂ ਉਹ ਲੱਗ ਗਈਆਂ ਮੇਰੀ ਧੀ ਨੂੰ।
ਜੋ ਹੋਣਾ ਹੀ ਉਹ ਤੇ ਹੋ ਗਿਆ। ਉਹ ਚਲੋ ਮੰਮੀ ਛੱਡੋ ਹੁਣ, ਐਵੇਂ ਉਹੀ ਗੱਲਾਂ ਲੈ ਕੇ ਫੇਰ ਤੁਸੀਂ ਬਹਿ ਜਾਂਦੇ।
ਉਹ ਪਿੰਦਰ, ਇਹਨੂੰ ਕੋ ਸਮਝਾਇਆ ਕਰ ਕਿ ਆਏ ਗਏ ਦੀ ਵੇਖੀ ਨੂੰ ਹਿਸਾਬ ਤਾਂ ਇਹਨੇ ਚ ਉਹ ਬੇਇੱਜ਼ਤੀ ਕੀਤੀ ਪ੍ਰਾਹੁਣੇ ਦੀ, ਕੋਈ ਗੱਲ ਕਰਨ ਵਾਲੀ ਨਹੀਂ।
ਨਹੀਂ ਮੈਂ ਬੇਇੱਜ਼ਤੀ ਕੀਤੀ, ਜਿਹੜਾ ਉਹ ਬੋਲ ਕੇ ਗਏ ਉਹ ਵੀ ਦੱਸੋ ਉਹਨੂੰ। ਹੈ ਮੇਰੇ ਵੱਲੋਂ ਦੱਸੀ ਜਾਂਦੇ ਮੁੰਡੇ ਨੂੰ, ਤੂੰ ਉਹ ਬੋਲ ਬੋਲਣਾ ਹੀ ਉਹਨਾਂ ਨੇ।
ਬੋਲ ਕੇ ਗਏ ਆ ਜਦੋਂ ਜਦੋਂ ਤੂੰ ਨਹੀਂ ਹਟੀ ਤੇ ਫਿਰ ਉਹਨਾਂ ਬੋਲਣਾ ਸੀ। ਜੇ ਉਹ ਅਫਸੋਸ ਕਰਨ ਆਏ ਸੀ ਤੇ ਤੂੰ ਵੀ ਉਸ ਹਿਸਾਬ ਨਾਲ ਗੱਲ ਕਰਦੀ।
ਕਾਹਦੀ ਗੱਲ ਕਰਦੀ ਮੈਂ? ਸੂਟ ਨਹੀਂ ਵੇਖਿਆ ਦੀ ਸੱਸ ਦਾ?
ਉਹ ਜੱਸ ਬਾਰੇ ਆਏ ਸੀ ਯਾਰ ਵੀ ਬੜੀ ਭਾਜੀ ਮਾੜੀ ਗੱਲ ਹੋਈ ਆ, ਪਰੇ ਹੋ ਯਾਰ
ਆਹੋ,
ਨਾ ਐਡਾ ਟੌਰ ਕੱਢ ਕੇ ਅਫਸੋਸ ਕਰਨ ਆਈਦਾ ਵਾ, ਦੱਸੋ ਮੈਨੂੰ।
ਮਾੜਾ ਜਿਹਾ। ਤੇ ਹੋਰ ਪਾ- ਪਾਟੇ ਲੀੜੇ ਪਾ ਕੇ ਜਾਈਦਾ ਕਿਤੇ ਹੈ?
ਹੁਣ ਲੀੜਾ ਕੱਪੜਾ ਤੇ ਪਾਉਣਾ ਹੀ ਏ।
ਲੀੜਾ ਕੱਪੜਾ ਪਾਉਣਾ ਨਾ, ਨਾਲੇ ਧੀ ਗਵਾਚੀ ਸੀਗੀ ਤੇ ਨਾਲੇ ਅਫਸੋਸ ਕਰਨ ਆਏ ਸੀ, ਕੋਈ ਅਕਲ ਦਾ ਕੰਮ ਕਰਨਾ ਚਾਹੀਦਾ ਵਾ।
ਫਿਰ ਵੀ ਉਹ ਕੁੜਮਾਂ ਦੇ ਆਏ ਸੀ, ਪਾਟੇ ਲੀੜੇ ਪਾ ਕੇ ਥੋੜੇ ਆਉਣਾ ਸੀ,
ਵੇਖ ਲਓ।
ਪਾਟੇ ਨਹੀਂ ਪਾ ਕੇ ਆਉਣਾ।
ਸੂਟ ਪਾਇਆ ਸੀ ਇਹ ਉਹਨਾਂ ਨੇ।
ਜਿੱਦਣ ਆਪਣੀ ਧੀ ਦਾ ਪਤਾ ਲੱਗਾ ਗਵਾਚੀ ਸੀ, ਉਦਣ ਵੇਖੀ ਹਾਲਤ ਇਹਨਾਂ ਦੀ, ਚੁੰਨੀਆਂ ਹੋਰ ਤੇ ਸੂਟ ਹੋਰ, ਤੇ ਕਿਤੇ ਗੱਲ ਨਹੀਂ ਕਰਨ ਵਾਲੀ, ਪੈਰੀਂ ਚੱਪਲਾਂ ਇਹਨਾਂ ਦੇ। ਤੇ ਅੱਜ ਇਹਨਾਂ ਨੂੰ ਚੇਤਾ ਆ ਗਿਆ ਟੌਰ ਕੱਢ ਕੇ ਆਉਣ ਦਾ, ਤਮਾਸ਼ਾ ਵੇਖਣ ਆਏ ਸੀ।
ਉਹ ਨਹੀਂ ਮੰਮੀ, ਜਦੋਂ ਪਤਾ ਲੱਗਾ ਕਿਸੇ ਨੂੰ ਉਦੋਂ ਹੀ ਆਉਣਾ ਕਿਸੇ ਨੇ।
ਇਹ ਕਿਹੜੇ ਫਰਾਂਸ ਰਹਿੰਦੇ ਆ, ਇਹਨਾਂ ਨੂੰ ਮੁੜ ਕੇ ਪਤਾ ਲੱਗਾ ਵਾ। ਇਹ ਗੱਲ ਦੀ ਧੁੰਮ ਤੇ ਦੂਰ ਦੂਰ ਤੱਕ ਪੈ ਗਈ ਸੀ।
ਯਾਰ ਉਹਨਾਂ ਨੂੰ ਨਹੀਂ ਪਤਾ ਲੱਗਣਾ, ਜਿੱਦਣ ਪਤਾ ਲੱਗਾ ਤਾਂ ਅਗਲੇ ਆ ਗਏ ਆ। ਹੈ ਇੰਨਾ ਵੇਖ ਉਹਨਾਂ ਦੀ ਸਿਆਣਪ ਵੇਖ, ਫਿਰ ਵੀ ਆ ਗਏ, ਇੰਨਾ ਕੋ ਹੋਇਆ ਉਹਨਾਂ ਨਾਲ ਹੈ।
ਐਵੇਂ ਪੋਚੇ ਨਾ ਮਾਰੋ ਬਹੁਤੇ, ਚੰਗਾ ਸਿਆਣਪ ਉਹਨਾਂ ਦੀ ਖੇਤ ਸਵਾਹ।
ਜਿਹੜੀ ਚੰਗੀ ਗੱਲ ਆ, ਚੰਗੀ ਹੁੰਦੀ ਆ, ਚੰਗੀ ਗੱਲ ਹੀ ਬੁਰੀ ਲੱਗਦੀ
ਹੂੰ
ਮੰਮੀ ਸਮਝੋ ਤੁਸੀਂ ਥੋੜਾ ਜਿਹਾ, ਡੈਡੀ ਸਹੀ ਕਹਿਣ ਡੇ ਨੇ।
ਆ।
ਵੇ ਪੁੱਤ ਮੈਂ ਕੀ ਸਮਝਾਂ, ਮੈਂ ਤਾਂ ਸਮਝਣ ਜੋਗੀ ਰਹੀ ਨਹੀਂ, ਮੇਰਾ ਤਾਂ ਦਿਮਾਗ ਮਾਰਿਆ ਗਿਆ ਵਾ, ਕੀ ਦੱਸਾਂ ਮੈਂ।
ਓਏ ਐਵੇਂ ਨਾ ਹੁਣ ਇਦਾਂ ਕਰਦੇ ਰਿਹਾ ਕਰੋ, ਤੁਸੀਂ ਥੋੜਾ ਸਿਆਣੇ ਬਣੋ।
ਮੇਰੇ ਕੋ ਨਹੀਂ ਸਿਆਣੀ ਬਣਿਆ ਜਾਂਦਾ ਹੁਣ।
ਗੱਲ ਇੱਕ ਵਾ, ਅੱਜ ਨਾ ਮੰਨ ਲਾ ਅਜੇ ਉਹਨਾਂ ਮੁੜ ਕੇ ਇੱਥੇ ਹੀ ਆਉਣਾ ਵਾ ਤੇ ਮੁੜ ਕੇ ਕਿਹੜੇ ਮੂੰਹ ਨਾਲ ਮੱਥੇ ਲੱਗੇਂਗੇ ਉਹਨਾਂ ਦੇ ਹੈ?
ਤੇ ਉਹ ਕਿਹੜੇ ਮੂੰਹ ਨਾਲ ਲੱਗਣਗੇ ਮੇਰੇ ਮੱਥੇ? ਤੁਹਾਡਾ ਕੁੜਮ ਵਾ ਜਿਹੜਾ ਕਿੱਦਾਂ ਜ਼ਬਾਨਾਂ ਕੱਢਦਾ ਸੀ, ਹੱਥ ਕੱਢ ਕੱਢ ਕੇ ਲੜ ਕੇ ਗਿਆ ਮੇਰੇ ਨਾਲ। ਇੰਨਾ ਨਹੀਂ ਕੀਤਾ ਵੀ ਮੇਰੀ ਕੁੜਮਣੀ ਆ, ਮੈਂ ਥੋੜਾ ਜਿਹਾ ਹਿਸਾਬ ਨਾਲ ਬੋਲਾਂ।
ਉਦਾਂ ਪਰ ਉਹ ਨਹੀਂ ਡੈਡੀ, ਹੈ ਵੀ ਬੜੇ ਜੇ।
ਹਿਸਾਬ ਨਾਲ ਕਾਹਦਾ ਬੋਲਣਾ ਵਾ, ਇਹਦੀ ਕਿਹੜੀ ਜ਼ਬਾਨ ਘੱਟ ਵਾ? ਉਹ ਯਾਰ ਬੜੇ ਤੇ ਹੈਗੇ ਆ, ਤੂੰ ਪਿੰਦਰ ਸਿੰਘ ਗੱਲ ਕਿਉਂ ਨਹੀਂ ਸਮਝਦਾ ਜੀ?
ਜਿੱਦਣ
ਅਗਲਾ ਬੰਦਾ ਘਰ ਆਇਆ ਵਾ,
ਮੇਰਾ ਪੁੱਤ ਸਮਝਦਾ ਵਾ, ਮੇਰੇ ਪੁੱਤ ਨੂੰ ਪਤਾ ਵਾ ਸਾਰਾ ਹੀ।
ਜਿੱਦਣ ਡੈਡੀ ਮੈਂ ਗਿਆ ਹਨਾ ਇਹਨਾਂ ਨਾਲ, ਇਹਨਾਂ ਮੈਨੂੰ ਵੀ ਬੜੀਆਂ ਗੱਲਾਂ ਕੀਤੀਆਂ ਸੀ।
ਵੇਖਿਆ ਜੇ?
ਮੈਂ ਤਾਂ ਉਸ ਤੋਂ ਬਾਅਦ ਇਹਨਾਂ ਨੂੰ ਕਦੇ ਫੋਨ ਵੀ ਨਹੀਂ ਕੀਤਾ।
ਵੇ ਤੂੰ ਮੈਨੂੰ ਦੱਸਦਾ ਤੇ ਸਹੀ ਆਣ ਕੇ, ਅੱਜ ਮੈਂ ਚੱਜ ਨਾਲ ਕਲਾਸ ਲਾ ਕੇ ਘੱਲਦੀ ਫਿਰ ਉਹਨਾਂ ਦੀ, ਤੂੰ ਦੱਸਿਆ ਹੀ ਨਹੀਂ ਆਣ ਕੇ ਮੈਨੂੰ।
ਉਹ ਨਹੀਂ ਮੰਮੀ, ਜੇ ਕੋਈ ਘਰ ਆਏ ਤੇ ਇਦਾਂ ਨਹੀਂ ਕਰੀਦਾ।
ਅੱਗੇ ਕੋਈ ਕਸਰ ਰਹਿ ਗਈ ਆ?
ਤੇ ਤੂੰ ਵੀ ਘਰ ਹੀ ਗਿਆ ਸੀ ਉਦੋਂ, ਕਿੱਦਾਂ ਬੋਲੇ ਫਿਰ ਤੇਰੇ ਨਾਲ? ਜੇ ਤੂੰ ਮੈਨੂੰ ਹਾਂ ਗੱਲ ਦੱਸ ਦਿੰਦਾ ਨਾ, ਮੈਂ ਤਾਂ ਪੱਠੇ ਚੰਗੇ ਪਾਉਣੇ ਸੀ ਇਹਨਾਂ ਨੂੰ।
ਓਏ ਉਹ ਧੀ ਵਾਲੇ ਉਹਨਾਂ ਬੋਲਣਾ ਹੀ ਬੋਲਣਾ ਸੀ।
ਧੀ ਵਾਲੇ ਉਹਨਾਂ ਨੂੰ ਹੱਕ ਵਾ ਸਾਰੇ ਬੋਲਣ ਦੇ ਹਨਾ, ਤੇ ਸਾਡੇ ਮੂੰਹ 'ਚ ਜ਼ਬਾਨਾਂ ਹੈ ਨਹੀਂ।
ਜ਼ਬਾਨ ਹੈ ਨਹੀਂ ਇੱਥੇ।
ਕੋਈ ਗੱਲ ਨਹੀਂ, ਮੁੜ ਕੇ ਆਉਣਗੇ ਤੇ ਤੋਂ ਵੱਧ ਕਰਕੇ ਘੱਲੂ।
ਉਹ ਜਾ ਯਾਰ ਮਾਨ ਕਰ ਪਹਿਲਾਂ।
ਲਓ ਜੀ, ਫਿਰ ਉਹੀ ਕਰਨਗੇ ਇਦਾਂ, ਫਿਰ ਕੰਮ ਬਸ ਚੱਲਦਾ ਰਹੂਗਾ।
ਕਰੀ ਜਾਣ ਫਿਰ, ਕੀ ਕਰਾਂ ਪੁੱਤ।
ਉਤਰਾ ਪਿੰਦਰ ਕਹਿੰਦੇ ਵੀ ਮੈਂ ਬਿਮਾਰ ਆ, ਤੇ ਲੜਾਈ ਨੂੰ ਸਿੰਘ ਇਸ ਤਰ੍ਹਾਂ ਖੜੇ ਕੀਤੇ।
ਉਹ ਚਲੋ ਡੈਡੀ, ਉਹ ਚਲੋ ਉੱਠੋ ਤਾਂ ਤੁਸੀਂ ਵੀ ਹੁਣ।
ਹੱਦ ਹੋਈ ਇਹਦੇ ਵਾਲੀ ਵੀ। ਇਹਨਾਂ ਨੇ ਵੀ ਕਿਤੇ ਫੁਲਕਾ ਤੋਰੀ ਬਣਾਉਣਾ, ਇਹ ਵੀ ਕਿਹਨੇ ਲੜਾਈ ਵਾਲੀਆਂ ਗੱਲਾਂ ਬਾਤ।
ਮੇਰੀਆਂ ਲੜਾਈ ਵਾਲੀਆਂ ਲੱਗਦੀਆਂ ਤੁਹਾਨੂੰ? ਮੈਨੂੰ ਪਤਾ ਨਾ ਮੇਰੇ ਢਿੱਡ 'ਚ ਕੀ ਬੀਤਣ ਡਈ ਆ। ਮੈਨੂੰ ਤਾਂ ਜ਼ਹਿਰ ਵਰਗੀ ਲੱਗਦੀ ਸਾਸੇ ਦੀ। ਕੋਈ ਗੱਲ ਨਹੀਂ, ਕਿਤੇ ਮੁੜ ਕੇ ਆਊਗੀ ਨਾ, ਫੇਰ ਦਊ ਮਾਤੇ ਨੂੰ, ਜਿਹੜਾ ਮੇਰੇ ਪੁੱਤ ਦੇ ਘਰ ਗਏ ਤੇ ਗਲ ਪਏ ਆ।
ਹੈਂ, ਪਰਮ ਨੇ ਵਿਆਹ ਕਰਾ ਲਿਆ? ਦੱਸਾਂ ਡੈਡੀ ਨੂੰ। ਡੈਡੀ, ਇੱਧਰ ਵੇਖੋ, ਪਰਮ ਨੇ ਵਿਆਹ ਕਰਾ ਲਿਆ।
ਕੀ ਆ?
ਮੈਂ ਤਾਂ ਫੇਸਬੁੱਕ ਉਦਾਂ ਹੀ ਖੋਲ ਕੇ ਇੱਥੇ ਬੈਠਾ ਤੇ ਆ ਵੇਖੋ।
ਤੇਰਾ ਭਲਾ ਹੋ ਜੇ ਹੈ।
ਹਜੇ ਹੱਡੀ ਕੁੜੀ ਦਾ ਸਿਵਾ ਵੀ ਨਹੀਂ ਠੰਡਾ ਹੋਇਆ ਤੇ ਇਹਨਾਂ ਵੇਖੋ ਕੀ ਕੰਮ ਕੀਤਾ।
ਵੇਖ ਪੁੱਤ, ਗੱਲ ਸੁਣ ਲਾ, ਬਗਾਨੇ ਪੁੱਤ ਨੂੰ ਕਾਹਦਾ, ਜਦੋਂ ਨਾ ਤਲਾਕ ਹੀ ਹੋ ਗਿਆ, ਉਹਨੂੰ ਸਿਵੇ ਨਾ ਗਈ ਤੱਤਾ ਵਾ ਠੰਡਾ, ਉਹਦੇ ਮਨ ਕੀ ਫਰਕ ਪੈਣਾ ਦਿਨ ਉਹਦੇ ਨੂੰ।
ਪਰ ਨਹੀਂ ਡੈਡੀ, ਫੇਰ ਵੀ।
ਓਏ ਨਹੀਂ ਯਾਰ, ਗੱਲ ਦੱਸਾਂ ਕੀ ਸੀ, ਲੜਾਈ ਤੇਰੀ ਮਾਂ ਨੇ ਵੀ ਬੜਾ ਚਿਰ ਰੱਖੀ, ਜਿੰਨਾ ਚਿਰ ਕੰਮ ਮੁੱਕਾ ਨਹੀਂ ਨਾ ਹਟੀ ਇਹ ਵੀ ਨਹੀਂ।
ਹੂੰ ਆਹੋ, ਹੈ ਤੇ ਉਹਦਾ ਮੁੰਡਾ ਤੇ ਉਹ ਸਹੀ ਹੀ।
ਉਹੋ ਤੇ ਗੱਲ, ਉਹਦੇ ਤਰਲੇ ਲੈਂਦਾ ਰਿਹਾ ਮਿੰਟ ਤੱਕ ਵੀ ਜਾਣ ਦੋ ਜਾਣ ਦੋ ਗੱਲ ਨੂੰ, ਉਹਨੇ ਬਾਹਰ ਵੀ ਨਹੀਂ ਜਾਣਾ।
ਉਹ ਨਹੀਂ। ਹੂੰ ਹੂੰ
ਚਲ ਇੱਥੇ ਪੰਜ ਸੱਤ ਪੈਲੀਆਂ ਹੈਗੀਆਂ, ਆਪਣਾ ਕੰਮ ਚਲਾਈ ਜਾਂਦਾ ਸੀ, ਅੱਕ ਕੇ ਗਿਆ ਬਾਹਰ ਉਹ।
ਉਹ ਨਹੀਂ, ਕੰਮ ਤੇ ਵ- ਕੰਮ ਵਧੀਆ ਹੀ ਉਹਦਾ।
ਠੀਕ ਨੀ? ਤੇ ਗੱਲ ਤੇ ਆਪੇ ਵਧਣੀ ਸੀ। ਜਦੋਂ ਕਿਤੇ ਇੱਥੋਂ ਹੋ ਕੇ ਗਿਆ ਵਾ, ਮੁੜ ਕੇ ਇਹਦੀ ਸੱਸ ਨੂੰ ਵੀ ਕਿਤੇ ਕੀਤਾ ਫੋਨ ਜੀਵਨ ਨੇ।
ਹੂੰ ਤਲਾਕ ਤੋਂ ਬਾਅਦ ਚ?
ਆਹੋ ਯਾਰ, ਵਾਵਾ ਤਾਂ ਠਾਂ ਹੋਇਆ ਕੰਮ।
ਅੱਛਾ।
ਕਿਹੜੀਆਂ ਗੱਲਾਂ ਚੱਲਣ ਡੀਆਂ ਵਾ? ਨਾਲੇ ਕਿਹਦੀ ਫੋਟੋ ਵਿਖਾ ਲੈਣ ਡਿਆ ਸੀ ਤੂੰ?
ਉਹ ਮੰਮੀ, ਆ ਵੇਖੋ, ਪਰਮ ਦਾ ਡਿਆ ਮੈਂ ਵੀ ਵਿਆਹ ਕਰਾ ਲਿਆ ਉਹਨੇ।
ਦੱਸ ਇਹਨੂੰ ਵੀ ਹੁਣ।
ਹਾਏ ਮੈਂ ਮਰ ਜਾ, ਇਹਦਾ ਬੇੜਾ ਗਰਕ ਜੇ ਅੰਤਰੇ ਦਾ, ਇਹਦਾ ਨਖੱਤਾ ਨਾ ਹੋਵੇ ਤੇ ਹੈ। ਵੇਖ ਕਿੱਡਾ ਸੱਜਣਾ ਵਿਆਹ ਕਰਾ ਕੇ ਬੈਠਾ ਵਾ, ਇਹਨੂੰ ਕੀ ਮਰਨੇ ਨੂੰ?
ਮੇਰੀ ਗੱਲ ਸੁਣ, ਜਦੋਂ ਉਹਦਾ ਤਲਾਕ ਸਾਡਾ ਹੋ ਗਿਆ, ਸਾਰੀ ਗੱਲਬਾਤ ਮੁੱਕ ਗਈ, ਤੇ ਉਹਨੇ ਵਿਆਹ ਕਰਾਉਣਾ ਨਹੀਂ?
ਮੈਨੂੰ ਤੇ ਅੱਗ ਲੱਗ ਗਈ ਵੇਖ ਕੇ ਇਹਦੀ ਫੋਟੋ ਵੱਲ।
ਐ ਲੈ।
ਉਹ ਤੋਂ ਵੱਲ ਵੇਖ ਕੇ ਅੱਗ ਲੱਗ ਗਈ ਆ।
ਉਹ ਮੰਮੀ, ਏਦਾਂ ਨਹੀਂ ਕਿਸੇ ਨੂੰ ਬਦਸੀ ਦਈਦੀ ਹੁੰਦੀ।
ਕਿਉਂ ਨਾ ਦਵਾਂ ਵਰਸੀਸਾਂ? ਮੇਰੀ ਧੀ ਦਾ ਜੀਣਾ ਹਰਾਮ ਕਰਤਾ ਸੀ। ਮੈਂ ਤਾਂ ਕਹਿੰਦੀ ਬੇੜਾ ਗਰਕ ਹੋਵੇ ਇਹੋ ਜਿਹਾ ਦਾ।
ਲੈ ਵੇਖ ਲਓ।
ਉਹ ਮੰਮੀ ਨਹੀਂ ਇਦਾਂ ਕਹੀਦਾ ਹੁੰਦਾ।
ਕਿਉਂ ਨਹੀਂ ਕਹੀਦਾ ਏਦਾਂ?
ਮੇਰੀ ਗੱਲ ਸੁਣੋ, ਹੁਣ ਸਮੇਂ ਸਾਰੇ ਗਏ ਆ ਲੰਘ, ਹੁਣ ਪਛਤਾਓ ਨਾ, ਠੀਕ ਆ?
ਵੇ ਮੇਰਾ ਤੇ ਜੀ ਕਰਦਾ ਨਾ ਫੋਟੋ ਚੋਂ ਕੱਢ ਕੇ ਨਾ ਨਖੱਤੇ ਨੂੰ ਇੱਥੇ ਧੂੰਆਂ ਫੜ ਕੇ ਕਿੱਡਾ ਮਰ ਜਾਣਾ ਪੋਜ ਬਣਾਉਣ ਡਿਆ ਵਾ।
ਚੁੱਪ ਕਰ ਜਾ, ਅਜੇ ਬਾਹਰ ਲੋਕਾਂ ਨੂੰ ਪਤਾ ਨਹੀਂ ਕਿ ਜੱਸ ਨੇ ਦਵਾਈ ਖਾਧੀ, ਠੀਕ ਆ? ਇਹ ਤਾਂ ਸਾਡੀ ਮਿੱਟੀ 'ਚ ਰੁੱਲ ਜਾਣੀ ਆ। ਇਹਨੂੰ ਪਿੰਦਰਾ ਸਮਝਾਇਆ ਕਰ, ਜ਼ਬਾਨ ਹੀ ਨਹੀਂ ਚਲਾ ਹੁਣ, ਠੀਕ ਆ? ਇਹਨਾਂ ਮਾਵਾਂ ਧੀਆਂ ਨੇ ਪੈਰੀ ਜੁੱਤੀ ਨਹੀਂ ਪਾਈ ਜਿੰਨਾ ਚਿਰ ਤਲਾਕ ਨਹੀਂ ਹੋਇਆ।
ਪਰ ਜੱਸ ਦਾ ਇਹ ਨਹੀਂ ਪਤਾ ਲੱਗਾ ਵੀ ਇਹਨੇ ਦਵਾਈ ਖਾਧੀ ਕਿਹੜੀ ਗੱਲੋਂ।
ਵੇ ਕੰਜਰ ਦੇ ਦੁੱਖੋਂ ਖਾਧੀ ਓ, ਹੁਣ ਸ਼ੇਰ ਲਾ ਕੇ ਬੈਠਾ ਵਾ।
ਲੈ,
ਇਹਦਾ ਤੇ ਬਸ ਨਾ ਇਹੋ ਕੰਮ ਹੀ ਓ, ਉਹੋ ਤੇ ਗੱਲ ਵਾ।
ਰੋਣ ਤੇ ਉੱਤੇ ਧਰਿਆ ਹੁੰਦਾ। ਜੇ ਕਿਤੇ ਡੈਡੀ ਜੇ ਕਿਤੇ
ਉਦੋਂ ਮਾਵਾਂ ਧੀਆਂ ਹਟਦੀਆਂ ਸੀ, ਮੈਂ ਪਰਚੇ ਕਰਾਉਣੇ ਤੇ ਆਹ ਕਰਾਉਣੇ ਤੇ ਆਹ ਕਰਾਉਣੇ ਹੈ।
ਤੇ ਹੋਰ
ਜੇ ਨਾ ਸਭ ਕੁ ਹੁੰਦਾ ਤਾਂ ਸਾਡੀ ਕੁੜੀ ਵਸਦੀ ਰਹਿਣੀ ਉੱਥੇ, ਠੀਕ ਨੀ?
ਹੂੰ ਮੈਂ ਸੋਚਣ ਡਿਆ ਵੀ ਜੇ ਕਿਤੇ ਲੋਕਾਂ ਨੂੰ ਪਤਾ ਲੱਗ ਜਾਂਦਾ ਕਿ ਉਹਨੇ ਦਵਾਈ ਖਾਧੀ ਤੇ ਲੋਕਾਂ ਨੇ ਉਹਨੂੰ ਛੱਡਣਾ ਨਹੀਂ।
ਓਏ ਉਹੋ ਤੇ ਗੱਲ ਵਾ, ਇਹਨੇ ਕਿਤੇ ਰੌਲੀ ਪਾਉਂਦੀ ਨੇ ਦੱਸ ਦੇਣਾ ਲੋਕਾਂ ਨੂੰ, ਫੱਕਾ ਤਾਂ ਅਜੇ ਅੱਗੇ ਨਹੀਂ ਰਿਹਾ ਸਾਡਾ।
ਇਹ ਆ ਵੀ ਚਲੋ ਤੇ ਹੋਰ ਸੜਕ ਤੇ ਘਰ ਹੈ।
ਉਹ ਇੱਥੇ ਤੇ ਭਰਾ ਸਾਹ ਲੈਣਾ ਮੁਸ਼ਕਲ ਹੋ ਜਾਂਦਾ ਵਾ, ਠੀਕ ਨੀ? ਇਹਨੂੰ ਸ਼ਰਮੀ ਹੈ ਨਹੀਂ ਗੱਲ ਕਰਨ ਲੱਗੀ ਨੂੰ।
ਸਹੀ ਗੱਲ ਆ। ਪਤਾ ਨਹੀਂ ਕੀ ਹੋ ਗਿਆ, ਵੇਖ ਲਓ ਇਹਨੂੰ।
ਨਹੀਂ ਆ ਕੰਮ ਕਰਨਾ।
ਹਾਂਜੀ, ਕੰਮ ਤਾਂ ਨਹੀਂ ਕਰਨਾ, ਭਾਂਡੇ ਇਹ ਦੋ ਕੁ ਮਾਂਜੇ ਤੇ ਮੈਂ ਚੱਲ ਟੰਗ ਛੱਡਨੀ ਤੇ ਲਾਏ ਨੱਕੇ।
ਹੋਰ ਆਹੋ ਨੱਕੇ ਨੁੱਕੇ ਤੇ ਲਾਇਆ ਮੈਂ, ਮੋਟਰ ਚੱਲਣ ਡਈ ਆ ਤੇ ਚਾਹ ਹੀ ਘੁੱਟ ਕੇ ਬਣਾ ਲਾ ਫਿਰ, ਥਕੇਵਾਂ ਜਿਹਾ ਹੋਣ ਡਿਆ, ਪੀਏ ਘੁੱਟ।
ਹਾਂ,
ਹੈਂ
ਚੱਲ ਕੋਈ ਨੀ, ਚਾਹ ਮੈਂ ਬਣਾਉਣੀ ਆ। ਤੁਸੀਂ ਜਾਣਾ ਸੀ ਥਾਣੇ, ਕੋਈ ਗੱਲਬਾਤ ਕਰਨੀ ਸੀ, ਕੀ ਪਤਾ ਹੁੰਦਾ ਕਿ ਉਹਨਾਂ ਦੇ ਮਨ ਮੇਰ ਪੈ ਹੀ ਜਾਵੇ।
ਕੀ ਕਰਾਂ ਥਾਣੇ ਜਾ ਕੇ, ਉੱਥੇ ਕਿਹੜਾ ਮਾੜੇ ਬੰਦੇ ਨੂੰ ਗਾਂਹ ਹੋਣ ਦਿੰਦੇ ਅਗਲੇ, ਉੱਥੇ ਨੀ ਕੋਈ ਵੀ ਸੁਣਦਾ ਗਿਣਦਾ।
ਹੂੰ
ਉੱਥੇ ਤੇ ਤਗੜਿਆਂ ਨੂੰ ਪੁੱਛਦੇ ਹੀ ਉਹ, ਅਗਲੇ ਸਿਫਾਰਸ਼ ਸਫੂਰਸ਼ ਪਵਾ ਦਿੰਦੇ ਆ ਤੇ ਨਾਲੇ ਪਤਾ ਨਹੀਂ ਉਹਨਾਂ ਨੇ ਕੀ ਗੱਲਬਾਤ ਉਹਨਾਂ ਨਾਲ ਕਰ ਲਈ ਆ, ਸਾਡੀ ਤਾਂ ਸੁਣਦੇ ਸੰਦੇ ਹੈ ਨਹੀਂ।
ਵੇਖ ਲਓ, ਨਹੀਂ ਤੇ ਕੋਈ ਬੰਦਾ ਮੁੰਦਾ ਲੱਭ ਕੇ ਜੇ ਥੋੜ ਬਹੁਤ ਪੈਸਾ ਧੇਲਾ ਦੇ ਕੇ ਵੀ ਗੱਲ ਬਣ ਜੇ ਤੇ ਚੱਲ ਸਾਡੀ ਕੁੜੀ ਲੱਭ ਜੇ ਸਾਨੂੰ ਹੋਰ ਕੀ ਚਾਹੀਦਾ।
ਉਹ ਪੈਸੇ ਲੋਕੀ ਮਾੜਿਆਂ ਕੋਲ ਲੈ ਲੈਂਦੇ ਹੁੰਦੇ, ਮਾੜਿਆਂ ਨਹੀਂ ਮੁੜ ਕੇ ਕੌਣ ਸੁਣਦਾ, ਨਾਲੇ ਦੇਣੇ ਕਿੱਥੋਂ ਅਸੀਂ ਪੈਸੇ, ਅਸੀਂ ਇੰਨੇ ਜੋਗੇ ਹੈਗੇ ਆ।
ਮਾੜਾ ਹੀ ਹਾਲ ਵਾ ਰੱਬਾ, ਕਿਤੇ ਸਾਡਾ ਘਰ ਹੀ ਸੌਖਾ ਹੁੰਦਾ, ਕਿਤੇ ਦੋ ਕਿੱਲੇ ਫੂਕ ਲੈਂਦੇ ਤੇ ਲਾ ਲੈਂਦੇ, ਆਪਣੀ ਧੀ ਤੇ ਲੱਭ ਲੈਂਦੇ ਅਸੀਂ ਵੀ।
ਕੀ ਕਰੀਏ ਦੱਸ ਹੁਣ, ਕੋਈ ਚਾਰਾ ਨਹੀਂ ਚੱਲਣ ਡਿਆ।
ਪਰ ਕਈ ਵਾਰੀ ਮੈਂ ਸੋਚਦੀ ਆ, ਅੱਜ ਵੀ ਰਾਤ ਇਹੋ ਸੋਚਦੀ ਰਹੀ ਆ, ਆ ਕਈ ਵਾਰੀ ਲੋਕਾਂ ਦੇ ਨਿਆਣੇ ਦੀ ਅਖਬਾਰ 'ਚ ਫੋਟੋ ਨਹੀਂ ਆਉਂਦੀ ਹੁੰਦੀ ਤੇ ਨਿਆਣੇ ਲਾਪਤਾ ਵਾ, ਤੇ ਹੋ ਸਕਦਾ ਕਿਤੇ ਨਹੀਂ ਤਾਂ ਅਸੀਂ ਵੀ ਨਾ ਅਖਬਾਰ ਕਢਾ ਕੇ ਵੇਖੀਏ।
ਹੂੰ ਉਹ ਲੈਸ ਦੇਣੇ ਹੁਣ ਸਾਡੀ ਕੁੜੀ ਨੇ ਤਾਂ ਪਤਾ ਨਹੀਂ ਲੱਭਣਾ ਕਿ ਨਹੀਂ, ਤੇ ਉੱਤੋਂ ਹੋਰ ਬਦਨਾਮੀ ਹੋਊਗੀ ਵੀ ਇਹਨਾਂ ਦੀ ਕੁੜੀ ਭੱਜ ਗਈ, ਕਿਸੇ ਨੇ ਕਹਿਣਾ ਕੁਝ ਹੋ ਗਿਆ।
ਲੈ ਸਾਡੀ ਕੁੜੀ ਨੇ ਕਿਹੜਾ ਕੋਈ ਗਲਤ ਕੰਮ ਕੀਤਾ, ਨਾਲੇ ਸਾਨੂੰ ਤੇ ਯਕੀਨ ਹੈ ਨਾ ਵੀ ਸਾਡੀ ਕੁੜੀ ਨਹੀਂ ਗਲਤ ਹੈਗੀ।
ਉਹ ਤਾਂ ਤੇਰੀ ਗੱਲ ਠੀਕ ਆ, ਪਰ ਇਹ ਹੁਣ ਇਹਦੇ ਬਾਰੇ ਮੈਂ ਤਾਂ ਨਹੀਂ ਕੁਝ ਕਹਿ ਸਕਦਾ। ਇਹ ਤੇ ਆ ਵੀ ਜਿਹੜੇ ਦੋ ਚਾਰ ਪਿੰਡ ਦੇ ਸਿਆਣੇ ਬੰਦੇ ਆ, ਉਹਨਾਂ ਨਾਲ ਸਲਾਹ ਕਰਨੀ ਪੈਣੀ, ਉਹਨਾਂ ਨੂੰ ਪੁੱਛ ਲੈਂਦੇ ਆ ਵੀ ਇਦਾਂ ਕਰ ਲਈਏ, ਕੋਈ ਗਲਤ ਨਹੀਂ।
ਐਡੀ ਵੱਡੀ ਗੱਲ ਤਾਂ ਨਹੀਂ ਵੀ, ਇਹ ਕਿੰਨੀਆਂ ਅਖਬਾਰਾਂ 'ਚ ਖਬਰਾਂ ਆਉਂਦੀਆਂ ਵਾ, ਕੋਈ ਕਿਤੇ ਏਦਾਂ ਹੋ ਗਿਆ, ਕੋਈ ਕਿਤੇ ਲੱਭ ਗਿਆ। ਕਈ ਵਾਰੀ ਆ ਪੈਸੇ ਪੂਹੇ ਕਰ ਲੈਂਦੇ ਨੇ ਵੀ ਜੇ ਕੋਈ ਲੱਭ ਜੂਗਾ ਤਾਂ ਇੰਨੇ ਪੈਸੇ ਦੇ ਦਾਂਗੇ, ਜੇ ਕੋਈ ਪਤਾ ਕਰਕੇ ਦੱਸ ਦੂ।
ਚੱਲ ਮੈਂ ਵੀ ਕਰ ਲੈਣਾ ਹੁਣ ਬੰਦਿਆਂ ਨਾਲ ਗੱਲ, ਜੇ ਮੰਨਣਗੇ ਤੇ ਵੇਖ ਲਾਂਗੇ, ਫੋਟੋ ਫਾਟੋ ਦੇ ਦਾਂਗੇ, ਨਾਲ ਆਪਣਾ ਐਡਰੈਸ ਦੇ ਦਾਂਗੇ, ਫੋਨ ਨੰਬਰ ਦੇ ਦਾਂਗੇ।
ਹਾਂ, ਆ ਦੱਸ ਦਿਓ ਵੀ ਆਹ ਪਿੰਡ।
ਜੇ ਕੋਈ ਆਊਗਾ ਤੇ ਪੰਜ ਸੱਤ ਹਜ਼ਾਰ ਰੁਪਈਆ ਹੀ ਦੇਖ ਲਾਂਗੇ ਕਿ ਇਹਨੂੰ, ਹੋਰ ਕੀ ਆ।
ਚੱਲ ਖਸਮਾਂ ਨੂੰ ਖਾਏ, ਮਾਸਾ ਹੋਰ ਤੰਗੀ ਝੱਲ ਲਾਂਗੇ, ਸਾਡੀ ਧੀ ਲੱਭ ਜੇ, ਸਾਨੂੰ ਹੋਰ ਕੀ ਚਾਹੀਦਾ ਵਾ?
ਜੇ ਕੋਈ ਪਤਾ ਥਾ ਉਹ ਦੱਸੇ ਤੇ।
ਅਸੀਂ ਪੈਲੀ ਨੂੰ ਕੀ ਕਰਨਾ ਤੇ ਅਸੀਂ ਘਰ ਨੂੰ ਕੀ ਕਰਨਾ।
ਵਿਚਾਰੀ ਪਤਾ ਨਹੀਂ ਕੀ ਆ ਤੇ ਕਿੱਥੇ ਕਿਹੜੇ ਹਾਲ 'ਚ ਹੋਣੀ ਆ ਤੇ ਕਿੱਥੇ ਗਈ ਆ ਤੇ ਕਿੱਥੇ ਮਰ ਖਪ ਗਈ ਆ। ਮੈਨੂੰ ਤੇ ਨਾ ਇਹੋ ਚਾਹੁੰਦਗੀ ਲੱਗੀ ਰਹਿੰਦੀ, ਕੰਮ ਕਰਨ ਨੂੰ ਵੀ ਜੀ ਨਹੀਂ ਕਰਦਾ, ਧਿਆਨ ਉਹਦੇ 'ਚ ਹੀ ਰਹਿੰਦਾ ਵਾ।
ਚੱਲ ਮੈਂ ਚਾਹ ਬਣਾਉਣੀ ਆ ਤੇ ਚਾਹ ਪੀ ਕੇ ਨਾ ਤੁਸੀਂ ਜਾਓ ਭਲਾ ਇੱਕ ਅੱਧੇ ਨਾਲ ਗੱਲ ਕਰਕੇ ਤੇ ਵੇਖੋ, ਕੀ ਪਤਾ ਕੋਈ ਚੰਗੀ ਸਲਾਹ ਦੇ ਹੀ ਦਏ ਹਨ।
ਚੱਲ ਵੇਖ ਲੈਨੇ ਆ।
ਆ
ਆਹੋ, ਉਹਨਾਂ ਨਾਲ ਕਰਦੇ, ਨਾਲੇ ਸਰਪੰਚ ਨਾਲ ਵੀ ਕਰਨੇ ਆ ਗੱਲ,
ਵੇਖ ਲਓ, ਨਹੀਂ ਤੇ ਨਾਨਕਿਆਂ ਨੂੰ ਵੀ ਫੋਨ ਕਰਕੇ ਵੇਖ ਲਿਓ ਵੀ ਵੇਖੋ ਵੀ ਇਸ ਗੱਲ 'ਚ ਅਸੀਂ ਸਹੀ ਆ ਜਾਂ ਗਲਤ ਵਾਂ, ਜਾਂ ਕਰੀਏ ਕੰਮ ਕਿ ਨਾ ਇਹ ਕਰੀਏ।
ਜਾਂ ਕਿਸੇ ਉਹ ਪੱਤਰਕਾਰਾਂ ਨਾਲ ਵੀ ਅੱਜ ਕੱਲ੍ਹ ਲੋਕੀ ਗੱਲਬਾਤ ਕਰ ਲੈਂਦੇ ਆ ਹਨਾ, ਆ ਵੀਡੀਓ ਵਾਡੀਓ ਵੀ ਬਣਾ ਕੇ ਲੋਕੀ ਪਾ ਲੈਂਦੇ ਆ।
ਗੱਲ ਘਰੋਂ ਨਿਕ ਘਰੋਂ ਨਿਕਲਾਂਗੇ ਤਾਂ ਪਤਾ ਲੱਗੂਗਾ।
ਚੱਲ ਮੈਂ ਪੁੱਛ ਗਿੱਛ ਕਰ ਲੈਣਾ ਵੀ ਕਿੱਦਾਂ ਹੋਣੀ ਚਾਹੀਦੀ ਆ।
ਚਲੋ ਜਾਓ ਫਿਰ ਤੇ ਮੈਂ ਵੀ ਮੈਂ ਜਾ ਤੁਹਾਨੂੰ
ਧਰੀ ਜਾ ਹੈ, ਮੈਂ ਮੜਾ ਵੇਲੀਆਂ ਹੋ ਗਿਆ ਸੀ, ਮੱਝਾਂ ਨੂੰ ਪਾਣੀ ਡਾਹ ਕੇ ਆ ਗਿਆ ਮੈਂ।
ਮੈਂ ਨਹੀਂ ਆ ਕੋਈ ਹੱਥ ਪੱਲਾ ਮਾਰਾਂਗੀ, ਚੱਲ ਸਾਡੀ ਧੀ ਲੱਭ ਜੇਗੀ। ਬੜੇ ਲੋਕਾਂ ਦੇ ਨਿਆਣੇ ਏਦਾਂ ਲੱਭ ਜਾਂਦੇ ਆ, ਕੋਈ ਪਤਾ ਨਹੀਂ ਹੁੰਦਾ। ਮਹਾਰਾਜ ਨਾ ਕਿਤੇ ਸਾਡੀ ਵੀ ਸੁਣ ਹੀ ਲਏ ਗਰੀਬਾਂ ਦੀ।
ਹਾਏ, ਮੈਨੂੰ ਕੀ ਹੋਈ ਜਾਣ ਡਿਆ ਵਾ? ਚੱਕਰ ਹੀ ਆਈ ਜਾਣ ਡਏ ਆ। ਪਿੰਦਰ, ਵੇ ਪਿੰਦਰ, ਵੇ ਮੁੰਡਿਆ ਛੇਤੀ ਆਈ।
ਦੱਸੋ।
ਮੈਂ ਪੁੱਤ, ਮੈਨੂੰ ਤਾਂ ਚੱਕਰ ਹੀ ਆਈ ਜਾਣ ਡਏ ਆ। ਜਾ ਮੇਰਾ ਪੁੱਤ ਮੈਨੂੰ ਦਵਾਈ ਲਿਆ ਦੇ ਜਾ ਕੇ।
ਸਵੇਰ ਦੀ ਖਾਧੀ ਹੈ ਕਿ ਨਹੀਂ?
ਵੇ ਨਹੀਂ ਪੁੱਤ, ਦਵਾਈ ਤੇ ਮੁੱਕੀ ਆ।
ਲਓ ਜੀ, ਹੱਦ ਹੋ ਗਈ ਮੰਮੀ ਤੁਹਾਡੇ ਵਾਲੀ।
ਮੈਂ ਜਰਾ ਕੁ ਬੋਲ ਲੈਨੀ ਆ ਨਾ ਤੇ ਫਿਰ ਤੇ ਮੇਰਾ ਫੱਕਾ ਹੀ ਵੱਜ ਜਾਂਦਾ ਵਾ। ਜਾ ਮੇਰਾ ਪੁੱਤ ਲਿਆ ਦੇ ਭੱਜ ਕੇ ਦਵਾਈ ਮੈਨੂੰ।
ਜਦੋਂ ਦਵਾਈ ਮੁੱਕਦੀ ਹੈ ਦੱਸ ਤੇ ਦਿਆ ਕਰੋ।
ਵੇ ਮੇਰੀ ਨਹੀਂ ਸੁੱਧ ਬੁੱਧ ਕਾਇਮ ਆ, ਮੈਂ ਕੀ ਕਰਾਂ? ਜਾ ਮੇਰਾ ਪੁੱਤ।
ਜਾਨਾ ਜੇ ਜ਼ਿਆਦਾ ਤਾਂ ਵੇਖ ਲਓ, ਨਹੀਂ ਤੇ ਨਾਲ ਹੀ ਆ ਜਾਓ।
ਨਹੀਂ ਨਹੀਂ, ਮੈਂ ਲੰਮੇ ਪੈਣੀ ਆ, ਮੇਰੇ ਕੋਲ ਨਹੀਂ ਜਾਇਆ ਜਾਣਾ, ਮੈਨੂੰ ਚੱਕਰ ਆਉਣ ਡਏ ਆ, ਜੇ ਡਿੱਗ ਜੂੰਗੀ ਤੇ ਫੇਰ? ਜਾ ਮੇਰਾ ਪੁੱਤ ਜਾ ਕੇ ਲਿਆ ਦੇ ਤੇ ਮੈਂ ਚਿਰ ਲੰਮੇ ਪੈਣੀ ਆ।
ਐਸੇ ਕਰਕੇ ਮੰਮੀ ਤੁਹਾਨੂੰ ਕਹੀਦਾ ਵੀ ਨਾ ਇੰਨਾ ਖਪਿਆ ਕਰੋ, ਪਰ ਤੁਸੀਂ ਸਮਝਦੇ ਹੈ ਨਹੀਂ ਜੇ।
ਕੀ ਕਰਾਂ ਪੁੱਤ, ਗੱਲ ਹੀ ਅੰਤਰੀ ਕੋਈ ਨਾ ਕੋਈ ਉਹੋ ਜਿਹੀ ਹੋ ਜਾਂਦੀ ਤੇ ਖਪਣਾ ਪੈਂਦਾ ਮੈਨੂੰ।
ਨੱਕਾ ਦੇ ਲਈ ਹੁਣ ਖਪੀ ਜਾਣਾ ਬਸ।
ਕੀ ਕਰਾਂ ਪੁੱਤ, ਦਿਮਾਗ ਚੋਂ ਗੱਲ ਨਹੀਂ ਨਾ ਨਿਕਲਦੀ ਕਿਸੇ ਟਾਈਮ ਹੀ।
ਤਾਂ ਉੱਠੋ, ਉੱਥੇ ਲੰਮੇ ਪਾਓ, ਮੈਂ ਜਾਨਾ।
ਚੱਲ ਮੈਂ ਪੈਣੀ ਆ ਲੰਮੇ, ਤੂੰ ਜਾ ਛੇਤੀ ਲਿਆ ਦੇ। ਸਰੀਰ ਤੇ ਫੱਕਾ ਵੱਜ ਗਿਆ ਆਪਣਾ। ਹਾਏ।
ਨਵ ਦੀ ਮਾਂ ਕਿੱਥੇ ਆ?
ਆ ਵੇਖੋ।
ਮੇਰੀ ਗੱਲ ਸੁਣ।
ਹਾਂ।
ਹੋਈ ਸਰਪੰਚ ਨਾਲ ਗੱਲ।
ਕੀ ਆਂਦਾ?
ਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਹੋ ਸਕਦਾ ਵਾ ਇਦਾਂ।
ਅੱਛਾ ਅੱਛਾ।
ਕਹਿੰਦੇ ਵੀ ਤੁਸੀਂ ਦੋ ਚਾਰ ਦਿਨ ਰੁਕ ਜਾਓ, ਕੋਈ ਚੰਗਾ ਪੱਤਰਕਾਰ ਲੱਭ ਕੇ ਨਾ ਅਖਬਾਰ ਵਾਲਾ ਤੇ ਕਢਾ ਦਿੰਦੇ ਆ ਤੇ ਤੁਹਾਡਾ ਦੇ ਐਡਰੈਸ ਦੇ ਦਾਂਗੇ।
ਅੱਛਾ ਅੱਛਾ।
ਸਰਪੰਚਾਂ ਦਾ ਮੈਂ ਆਪਣਾ ਵੀ ਫੋਨ ਨੰਬਰ ਦੇ ਦੂੰਗਾ, ਨਾਲ ਤੁਹਾਡਾ ਦੇ ਦੂੰਗਾ।
ਵੇਖ ਲਓ, ਉਹਦਾ ਬੈਠਿਆਂ ਬੈਠਿਆਂ ਜੇ ਦਿਮਾਗ 'ਚ ਸੋਚਿਆ ਸੀ ਤੇ ਕੋਈ ਫਾਇਦਾ ਹੋ ਹੀ ਗਿਆ ਨਾ।
ਤੇ ਕਹਿੰਦੇ ਹੋ ਸਕਦਾ ਵੀ ਕੋਈ ਫਾਇਦਾ ਹੋ ਜੇ ਇਸ ਚੀਜ਼ ਦਾ, ਤੇ ਕਹਿੰਦੇ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਹੋ ਕੇ ਤੇ ਕ- ਲਵਾ ਦਾਂਗੇ ਖਬਰ ਸਾਰੀ।
ਹਾਂ, ਚੱਲ ਸ਼ੁਕਰ ਆ।
ਹੈਂ?
ਸ਼ੁਕਰ ਪਰਮਾਤਮਾ ਦੇ ਘਰ ਕੋਈ ਘਾਟਾ ਥੋੜਾ ਵਾ।
ਹਾਂ, ਸਰਪੰਚਾਂ ਦਾ ਕੋਈ ਗੱਲ ਨਹੀਂ, ਚੱਲ ਜੇ ਕੱਲ ਨੂੰ ਕੋਈ ਆਊਗਾ, ਜੇ ਪੰਜ ਸੱਤ ਹਜ਼ਾਰ ਦੇਣਾ ਵੀ ਪਊਗਾ, ਮੈਂ ਵੀ ਤੁਹਾਡੀ ਮਦਦ ਕਰੂੰਗਾ ਨਾਲ।
ਚੱਲ ਸ਼ੁਕਰ ਆ, ਕਿਤੇ ਇੰਨਾ ਕੁ ਸਾਡਾ ਸਾਥ ਦੇ ਦੇਣ, ਅਸੀਂ ਤੇ ਸਾਰੀ ਉਮਰ ਇਹਨਾਂ ਦਾ ਦੇਣ ਨਹੀਂ ਦੇ ਸਕਦੇ।
ਆਹੋ, ਪਰ ਉਹਨਾਂ ਕਿਹਾ ਵੀ ਰੁਕ ਜਾਓ ਦੋ ਚਾਰ ਦਿਨ।
ਚਲੋ ਕੋਈ ਨਹੀਂ, ਜਿੱਥੇ ਅੱਗੇ ਇੰਨਾ ਚਿਰ ਕੱਢਿਆ ਵਾ ਹੋਰ ਕੱਢ ਲੈਨੇ।
ਉਹ ਕਹਿੰਦਾ ਝੋਨਿਆਂ ਨੂੰ ਖਾਦਾਂ ਖੂਦਾਂ ਪੈਣ ਵਾਲੀਆਂ ਤੇ ਮੈਂ ਦੋ ਤਿੰਨਾਂ ਦਿਨਾਂ ਤੱਕ ਵਿਹਲਾ ਹੋ ਜਾਣਾ ਵਾ, ਤੇ ਮੈਂ ਤੁਹਾਡੇ ਨਾਲ ਜਾ ਕੇ ਤੇ ਕੋਈ ਨਾ ਕੋਈ ਚਾਰਾ ਜ਼ਰੂਰ ਕਰਦਾ ਵਾਂ।
ਤੇ ਵੇਖ ਲੈਣਾ ਸੀ, ਕਹਿਣਾ ਜੇ ਕਹਿੰਦੇ ਤੇ ਤੁਹਾਡੇ ਨਾਲ ਮੈਂ ਵੀ ਘੜੀ ਲੱਗ ਜਾਣਾ, ਖਾਦ ਪਵਾ ਦਿੰਦਾ।
ਕੋਈ ਗੱਲ ਨਹੀਂ, ਹੁਣ ਆਂਦਾ ਕੱਢ ਲਓ ਦੋ ਤਿੰਨ ਦਿਨ, ਤੇ ਮੈਂ ਕਿਹਾ ਚੱਲ ਕੱਢ ਲੈਂਦੇ ਆ।
ਹਾਂ। ਚਲੋ ਕੋਈ ਗੱਲ ਨਹੀਂ ਫਿਰ।
ਹਾਂ, ਆਹ ਗੱਲ ਹੀ।